ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਢੇਰਨੇ ਬਾਰੇ। ਇਹ ਜਿਹੜਾ ਸੰਦ ਆ, ਇਹਨੂੰ ਢੇਰਨਾ ਕਹਿੰਦੇ ਨੇ। ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਜੇਕਰ ਅਸੀਂ ਅੱਜ ਦੇ ਪਿੰਡਾਂ ਦੀ ਤੁਲਨਾ ਪੁਰਾਣੇ ਪਿੰਡਾਂ ਨਾਲ ਕਰੀਏ ਤਾਂ ਪਤਾ ਲੱਗਦਾ ਹੈ ਕਿ ਬਹੁਤ ਛੋਟੇ ਛੋਟੇ ਘਰੇਲੂ ਧੰਦੇ, ਜਿਨ੍ਹਾਂ ਵਿੱਚ ਜੁੱਤੀਆਂ ਬਣਾਉਣਾ, ਕੱਪੜੇ ਬੁਣਨਾ, ਰੱਸੀਆਂ ਵੱਟਣੀਆਂ ਆਦਿ ਧੰਦੇ ਇੱਕ ਇੱਕ ਕਰਕੇ ਖਤਮ ਹੁੰਦੇ ਜਾ ਰਹੇ ਹਨ। ਜਿੱਥੇ ਇਹ ਧੰਦੇ ਖਤਮ ਹੋ ਰਹੇ ਹਨ, ਉੱਥੇ ਇਹਨਾਂ ਧੰਦਿਆਂ ਵਿੱਚ ਇਸਤੇਮਾਲ ਹੋਣ ਵਾਲੇ ਪੁਰਾਤਨ ਸੰਦ ਵੀ ਅਲੋਪ ਹੁੰਦੇ ਜਾ ਰਹੇ ਹਨ। ਕੋਈ ਸਮਾਂ ਸੀ ਜਦੋਂ ਮੰਜੀਆਂ ਪੀੜ੍ਹੀਆਂ ਬੁਣਨ ਲਈ, ਪਸ਼ੂਆਂ ਨੂੰ ਬੰਨ੍ਹਣ ਲਈ ਅਤੇ ਹੋਰ ਕੰਮਾਂ ਵਾਸਤੇ ਰੱਸੀਆਂ ਰੱਸੇ ਰੱਸੀਆਂ ਢੇਰਨੇ ਨਾਲ ਵੱਟੀਆਂ ਜਾਂਦੀਆਂ ਸਨ। ਢੇਰਨਾ ਰੱਸੀ ਵੱਟਣ ਵਾਲੇ ਲੱਕੜ ਦੇ ਬਣੇ ਜੰਤਰ ਨੂੰ ਕਹਿੰਦੇ ਹਨ। ਢੇਰਨੇ ਨਾਲ ਰੱਸੀ ਬੰਦੇ ਵੱਟਦੇ ਹੁੰਦੇ ਸਨ। ਢੇਰਨੇ ਨਾਲ ਰੱਸੀ ਖੜ੍ਹੇ ਹੋ ਕੇ ਵੱਟੀ ਜਾਂਦੀ ਸੀ। ਰੱਸੀ ਸੂਤ, ਸਣ ਆਦਿ ਦੀ ਵੱਟੀ ਜਾਂਦੀ ਸੀ। ਢੇਰਨਾ ਚਲਾਉਣ ਵਾਲਾ ਬੰਦਾ ਕੁਝ ਸੂਤ ਜਾਂ ਸਣ ਨੂੰ ਦੋਹਰਾ ਕਰਕੇ ਢੇਰਨੇ ਦੇ ਹੇਠਲੇ ਹਿੱਸੇ ਨਾਲ ਜੋੜ ਦਿੰਦਾ ਸੀ ਤੇ ਇਸ ਨੂੰ ਵੱਟ ਚਾੜ੍ਹਦਾ ਹੈ। ਜਿਉਂ-ਜਿਉਂ ਵੱਟ ਚੜ੍ਹਦਾ, ਰੱਸੀ ਲੰਮੀ ਹੁੰਦੀ ਜਾਂਦੀ ਤੇ ਢੇਰਨਾ ਚਲਾਉਣ ਵਾਲਾ ਬੰਦਾ ਆਪਣੇ ਮੋਢੇ ਉੱਤੇ ਰੱਖੀ ਸੂਤ ਜਾਂ ਸਣ ਵਿੱਚੋਂ ਹੋਰ ਧਾਗੇ ਲਾਈ ਜਾਂਦਾ। ਜਦੋਂ ਰੱਸੀ ਥੋੜ੍ਹੀ ਕੁ ਲੰਮੀ ਹੋ ਜਾਂਦੀ ਤਾਂ ਇਸ ਨੂੰ ਢੇਰਨੇ ਉੱਪਰ ਲਪੇਟ ਲਿਆ ਜਾਂਦਾ ਸੀ। ਖੱਬੇ ਹੱਥ ਵਿੱਚ ਢੇਰਨੇ ਦੀ ਰੱਸੀ ਨੂੰ ਫੜਿਆ ਜਾਂਦਾ ਸੀ ਤੇ ਸੱਜੇ ਹੱਥ ਨਾਲ ਢੇਰਨਾ ਘੁਮਾਇਆ ਜਾਂਦਾ ਸੀ। ਢੇਰਨਾ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਰਿਹਾ ਹੈ। ਤਾਂਹੀਓ ਤਾਂ ਢੇਰਨੇ ਦਾ ਜ਼ਿਕਰ ਲੋਕ ਗੀਤਾਂ ਵਿੱਚ ਤੇ ਛੰਦਾਂ ਵਿੱਚ ਆਉਂਦਾ ਹੈ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਢੇਰਨਾ, ਵਿਆਹ ਵਿਆਹ ਮੁਕਲਾਵਾ ਇਕੱਠਾ ਦੇ ਦਿਓ, ਘੜੀ ਘੜੀ ਨਹੀਂ ਫੇਰਨਾ।
ਹੁਣ ਮੈਂ ਤੁਹਾਨੂੰ ਢੇਰਨੇ ਦੀ ਬਣਤਰ ਬਾਰੇ ਦੱਸਣ ਜਾ ਰਿਹਾ ਹਾਂ। ਢੇਰਨੇ ਦੋ ਤਰ੍ਹਾਂ ਦੇ ਹੁੰਦੇ ਸਨ, ਛੋਟਾ ਢੇਰਨਾ ਅਤੇ ਵੱਡਾ ਢੇਰਨਾ। ਛੋਟਾ ਢੇਰਨਾ ਅੱਠ ਕੁ ਇੰਚ ਦੀ ਲੱਕੜੀ ਦਾ ਬਣਿਆ ਹੁੰਦਾ ਸੀ, ਜਿਸ ਦੇ ਵਿਚਾਲੇ ਰੱਸੀ ਬੰਨ੍ਹ ਕੇ ਘੁਮਾਇਆ ਜਾਂਦਾ ਸੀ। ਇਹ ਢੇਰਨਾ ਚਾਰ ਪੰਜ ਇੰਚ ਮੋਟਾ ਅਤੇ ਅੱਠ ਕੁ ਇੰਚ ਚੌੜਾ ਹੁੰਦਾ ਸੀ, ਜਿਸ ਦੇ ਦੋਵੇਂ ਸਿਰਿਆਂ ਨੂੰ ਥੋੜ੍ਹਾ ਥੋੜ੍ਹਾ ਘੜਿਆ ਹੁੰਦਾ ਸੀ, ਖੇਡਣ ਵਾਲੀ ਗੁੱਲੀ ਗੁੱਲੀ ਵਾਂਗ। ਵੱਡਾ ਢੇਰਨਾ ਅੱਠ ਕੁ ਇੰਚ ਲੰਮੀ, ਦੋ ਕੁ ਇੰਚ ਚੌੜੀ ਅਤੇ ਦੋ ਕੁ ਇੰਚ ਮੋਟੀ ਲੱਕੜ ਦੇ ਦੋ ਟੁਕੜਿਆਂ ਦਾ ਬਣਾਇਆ ਜਾਂਦਾ ਸੀ। ਢੇਰਨਾ ਬਣਾਉਣ ਲਈ ਦੋਵੇਂ ਟੁਕੜਿਆਂ ਨੂੰ ਮਧਾਣੀ ਜੁੱਟ ਜੋੜਿਆ ਜਾਂਦਾ ਸੀ। ਪਹਿਲੇ ਦੋਵੇਂ ਟੁਕੜਿਆਂ ਨੂੰ ਰੰਦੇ ਨਾਲ ਚੰਗੀ ਤਰ੍ਹਾਂ ਰੰਦ ਕੇ ਗੋਲ ਕੀਤਾ ਜਾਂਦਾ ਸੀ। ਫਿਰ ਮਧਾਣੀ ਜੁੱਟ ਜੋੜੇ ਥਾਂ 'ਤੇ ਇੱਕ ਹੋਰ ਗੋਲ ਕੀਤੀ ਹੋਈ ਲੱਕੜੀ ਕੋਈ ਡੇਢ ਕੁ ਫੁੱਟ ਲੰਮੀ ਨੂੰ ਲਾਇਆ ਜਾਂਦਾ ਸੀ। ਇਸ ਗੋਲ ਕੀਤੀ ਲੱਕੜੀ ਇਸ ਗੋਲ ਕੀਤੀ ਲੰਮੀ ਲੱਕੜੀ ਨੂੰ ਡੰਡਾ ਕਹਿੰਦੇ ਸਨ। ਡੰਡੇ ਦੇ ਦੂਜੇ ਸਿਰੇ ਤੋਂ ਥੋੜ੍ਹਾ ਕੁ ਥੱਲੇ ਇੱਕ ਛੋਟੀ ਜਿਹੀ ਕੀਲੀ ਲਾਈ ਜਾਂਦੀ ਸੀ। ਇਸ ਕੀਲੀ ਦਾ ਸਾਈਜ਼ ਚਾਰ ਕੁ ਇੰਚ ਹੁੰਦਾ ਸੀ। ਬਸ ਇਹੀ ਢੇਰਨੇ ਦੀ ਬਣਤਰ ਹੁੰਦੀ ਸੀ। ਢੇਰਨੇ ਨੂੰ ਚਲਾਉਣਾ ਹਰੇਕ ਦੇ ਵੱਸ ਦਾ ਕੰਮ ਨਹੀਂ ਸੀ। ਇਸ ਨੂੰ ਹੁਨਰਮੰਦ ਬੰਦੇ ਹੀ ਚਲਾਉਂਦੇ ਹੁੰਦੇ ਸਨ। ਆਮ ਆਦਮੀ ਢੇਰਨਾ ਨਹੀਂ ਚਲਾ ਸਕਦਾ। ਢੇਰਨੇ ਨੂੰ ਚਲਾਉਣ ਦਾ ਵੀ ਢੰਗ ਹੁੰਦਾ ਸੀ। ਹੁਣ ਤਾਂ ਲੋਕਾਂ ਨੂੰ ਇਸ ਯੰਤਰ ਦੀ ਵਰਤੋਂ ਅਤੇ ਪਹਿਚਾਣ ਕਰਨੀ ਵੀ ਔਖੀ ਹੋ ਗਈ ਹੈ। ਅੱਜ ਕੱਲ੍ਹ ਨਾ ਢੇਰਨਾ ਰਿਹਾ, ਨਾ ਢੇਰਨੇ ਚਲਾਉਣ ਵਾਲੇ। ਅੱਜ ਦੀ ਬਹੁਤੀ ਪੀੜ੍ਹੀ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਹ ਢੇਰਨਾ ਕੀ ਹੁੰਦਾ ਹੈ। ਅੱਜ ਦੇ ਆਧੁਨਿਕ ਯੁੱਗ ਵਿੱਚ ਆਈ ਕ੍ਰਾਂਤੀ ਨੇ ਪੁਰਾਤਨ ਵਿਰਸੇ ਨੂੰ ਭੁਲਾ ਕੇ ਰੱਖ ਦਿੱਤਾ ਹੈ। ਭਾਵੇਂ ਕਿ ਮਸ਼ੀਨਰੀ ਯੁੱਗ ਵਿੱਚ ਕੰਮ ਕਰਨ ਵਿੱਚ ਭਾਰੀ ਰਾਹਤ ਮਿਲੀ ਹੈ, ਪਰ ਹੱਡ ਭੰਨਵੀਂ ਮਿਹਨਤ ਨਾ ਕਰਨ ਕਾਰਨ, ਰਵਾਇਤੀ ਸੰਦਾਂ ਨੂੰ ਪਿਛਾਂਹ ਸੁੱਟਣ ਕਾਰਨ ਲੋਕ ਬਿਮਾਰੀਆਂ ਦੀ ਜਕੜ 'ਚ ਅਤੇ ਕਰਜ਼ਿਆਂ ਦੀ ਪੰਡ ਹੇਠਾਂ ਦੱਬੇ ਜਾ ਰਹੇ ਹਨ। ਹਰੇ ਹਰੇਕ ਇਨਸਾਨ ਆਪਣੇ ਐਸ਼ੋ ਆਰਾਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਰਜ਼ੇ 'ਤੇ ਆਧੁਨਿਕ ਸੰਦ ਲੈ ਕੇ ਕਰਜ਼ੇ ਦੇ ਬੋਝ ਹੇਠ ਦੱਬਿਆ ਜਾ ਰਿਹਾ ਹੈ ਅਤੇ ਹੱਡ ਭੰਨਵੀਂ ਮਿਹਨਤ ਕਰਨ ਤੋਂ ਕੰਨੀ ਕਤਰਾ ਰਿਹਾ ਹੈ। ਪੁਰਾਣੇ ਵੇਲਿਆਂ 'ਚ ਜਦੋਂ ਸਾਰਾ ਕੰਮ ਲੋਕ ਹੱਥੀਂ ਕਰਦੇ ਸਨ ਤਾਂ ਉਹਨਾਂ ਦੇ ਸਰੀਰ ਨਰੋਏ ਵੀ ਰਹਿ ਰਹਿੰਦੇ ਸਨ ਅਤੇ ਤੰਦਰੁਸਤ ਵੀ ਰਹਿੰਦੇ ਸਨ। ਕੰਮ ਬਹਾਨੇ ਵਰਜਿਸ਼ ਹੁੰਦੀ ਰਹਿੰਦੀ ਸੀ। ਅੱਜ ਦਾ ਤਕਨੀਕ ਅੱਜ ਦਾ ਤਕਰੀਬਨ ਹਰ ਕੰਮ ਮਸ਼ੀਨਰੀਕਰਨ ਵਿੱਚ ਬਦਲ ਚੁੱਕਾ ਹੈ। ਹੁਣ ਬਹੁਤਾ ਸਾਰਾ ਕੰਮ ਮਸ਼ੀਨਾਂ ਰਾਹੀਂ ਹੁੰਦਾ ਹੈ।
ਸਭ ਕੰਮਕਾਰ ਹੁਣ ਹੱਥੀਂ ਨਹੀਂ ਕੀਤੇ ਜਾਂਦੇ ਜਿਵੇਂ ਪਹਿਲਾਂ ਕੀਤੇ ਜਾਂਦੇ ਸਨ। ਹੱਥੀਂ ਕਰਨ ਹੱਥੀਂ ਕਿਰਤ ਕਮਾਈ ਦੀ ਸਿੱਖਿਆ ਤੋਂ ਸਾਡੇ ਗੁਰੂਆਂ ਨੇ ਦਿੱਤੀ ਹੈ। ਹੱਥੀਂ ਕਿਰਤ ਕਮਾਈ ਦੀ ਸਿੱਖਿਆ ਜੋ ਸਾਡੇ ਗੁਰੂਆਂ ਨੇ ਦਿੱਤੀ ਹੈ, ਉਸ ਨੂੰ ਸਾਡੇ ਪੁਰਾਤਨ ਸੱਭਿਆਚਾਰ ਨੇ ਖੂਬੀ ਨਿਭਾਇਆ ਹੈ। ਸਮੇਂ ਦੇ ਸਮੇਂ ਦੀ ਬਦਲੀ ਤੋਰ ਨੇ ਬੰਦੇ ਨੂੰ ਕਿਰਤ ਤੇ ਸਾਧ ਮੁਰਾਦੀ ਜੀਵਨ ਜਾਚ ਤੋਂ ਵੀ ਦੂਰ ਕਰ ਦਿੱਤਾ ਹੈ। ਮਸ਼ੀਨਰੀਕਰਨ ਆਉਣ ਕਰਕੇ ਹੁਣ ਲੋਕੀ ਰੱਸੀਆਂ ਵੱਟਣ ਵਾਲੇ ਆਹਰ ਤੋਂ ਮੁਕਤ ਹੋ ਗਏ ਹਨ। ਹੁਣ ਰੱਸੀਆਂ ਮਸ਼ੀਨਾਂ ਨਾਲ ਵੱਟੀਆਂ ਜਾਂਦੀਆਂ ਹਨ। ਅਜੋਕੇ ਸਮੇਂ ਵਿੱਚ ਮਸ਼ੀਨਰੀਕਰਨ ਦੀ ਐਸੀ ਹਨੇਰੀ ਵਗ ਪਈ ਹੈ ਕਿ ਢੇਰਨੇ ਅਤੇ ਉਹਨਾਂ ਨੂੰ ਚਲਾਉਣ ਵਾਲੇ ਬੰਦੇ ਵੀ ਸਮੇਂ ਦੀ ਧੂੜ ਸਮੇਂ ਦੀ ਧੂੜ ਵਿੱਚ ਪਤਾ ਨਹੀਂ ਕਿੱਧਰ ਗਵਾਚ ਗਏ ਹਨ। ਸੋ ਇਹ ਤੀ ਜੀ ਢੇਰਨੇ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।